ਛੁਟੰਤ ਤੀਰ ਤੀਖਣੰ, ਤਿੱਖੇ ਤੀਰ ਚੱਲਦੇ ਹਨ। ਬਜੰਤ ਭੇਰ ਭੀਖਣੰ, ਭੈਦਾਇਕ ਸੁਰ ਨਾਲ ਭੋਰੀਆਂ ਵੱਜਦੀਆਂ ਹਨ। ਉਠੰਤ ਗੱਦ ਸੱਦਣੰ, ਰਣ ਭੂਮੀ ਵਿੱਚ ਗੰਭੀਰ ਸੱਦ ਉੱਠਦੇ ਹਨ। ਮਸਤ ਜਾਨ ਮਦਣੰ, ਜਾਨੋ ਯੋਧੇ ਸ਼ਰਾਬ ਨਾਲ ਮਤਵਾਲੇ ਹੋ ਰਹੇ ਹੋਣ। ਕਰੰਤ ਚਾਚਰੋ ਚਰੰ, ਭੱਟ ਯਸ਼ ਉਚਾਰ ਰਹੇ ਹਨ। ਨਚੰਤ ਨਿਰਤਣੋ ਹਰੰ, ਸ਼ਿਵ ਤਾਂਡਵ ਨਾਚ ਨੱਚ ਰਿਹਾ ਹੈ। ਪੁਵੰਤ ਪਾਰਬਤੀ ਸਰੰ, ਪਾਰਵਤੀ ਸ਼ਿਵ ਦੇ ਗਲ ਵਿੱਚ ਰੁੰਡ ਮਾਲਾ ਪਾ ਰਹੀ ਹੈ। ਹਸੰਤ ਪ੍ਰੇਤਨੀ ਫਿਰੰ, ਅਤੇ ਪ੍ਰੇਤਣੀਆਂ ਹੱਸਦੀਆਂ ਫਿਰਦੀਆਂ ਹਨ। ਅਨੂਪ ਨਿਰਾਜ ਛੰਦ। ਡਕੰਤ ਡਾਕਣੀ ਡੁਲੰ, ਡਾਕਣੀਆਂ ਡਕਾਰਦੀਆਂ ਫਿਰਦੀਆਂ ਹਨ। ਭ੍ਰਮੰਤ ਬਾਜ ਕੁੰਡਲੰ, ਘੋੜੇ ਗੋਲ ਘੇਰੇ ਵਿੱਚ ਫਿਰਦੇ ਹਨ। ਰਣੰਤ ਬੀਦਣੋ ਕ੍ਰਿਤੰ, ਬੰਦੀ ਜਨ ਯਸ਼ ਪੜ੍ਹਦੇ ਹਨ। ਬਦੰਤ ਮਾਗਿਓ ਜਯੰ, ਭੱਟ ਲੋਕ ਜੈ ਜੈਕਾਰ ਕਰਦੇ ਹਨ। ਢਲੰਤ ਢਾਲ ਉੱਡਲੰ, ਉੱਚੀਆਂ ਚੁੱਕੀਆਂ ਹੋਈਆਂ ਢਾਲਾਂ ਖੜਕਦੀਆਂ ਹਨ। ਖਿਮੰਤ ਤੇਗ ਨਿਰਮਲੰ, ਮੈਲ ਰਹਿਤ ਤਲਵਾਰਾਂ ਚਮਕਦੀਆਂ ਹਨ। ਚਲੰਤ ਰਾਜ ਸਭ ਸਰੰ, ਤੀਰਾਂ ਦੀਆਂ ਲੜੀਆਂ ਚੱਲ ਰਹੀਆਂ ਹਨ। ਪਵਾਤ ਉਰਵੀਅੰ ਨਰੰ, ਸੂਰਮੇ ਧਰਤੀ ਉੱਤੇ ਡਿੱਗ ਰਹੇ ਹਨ। ਭਜੰਤ ਆਸੁਰੀ ਸੁਤੰ, ਰਾਖਸ਼ਨੀਆਂ ਦੇ ਪੁੱਤਰ ਭੱਜੇ ਫਿਰਦੇ ਹਨ। ਕਿਲੰਕ ਬਾਨਰੀ ਪੁਤੰ, ਬੰਦਰੀਆਂ ਦੇ ਪੁੱਤਰ ਕਿਲਕਾਰੀਆਂ ਮਾਰਦੇ ਹਨ। ਬਜੰਤ ਤੀਰ ਤੁਪਕੰ, ਤੀਰ ਅਤੇ ਬੰਦੂਕਾਂ ਚੁਟਕਦੀਆਂ ਹਨ। ਉਠੰਤ ਦਾਰਣੋ ਸੁਰੰ, ਭਿਆਨਕ ਆਵਾਜ਼ ਨਿਕਲ ਰਹੀ ਹੈ। ਭਬਕ ਭੂਤ ਭੈ ਕਰੰ, ਭਿਆਨਕ ਭੂਤ ਭਬਕ ਰਹੇ ਹਨ। ਚਚਕ ਚੌਦਣੋ ਚਕੰ, ਚੌਦਾਂ ਲੋਕ ਚਕਰਿਤ ਹੋ ਰਹੇ ਹਨ। ਤਤਖ ਪਖਰੰ ਤੁਰੇ, ਝੁੱਲਾਂ ਵਾਲੇ ਘੋੜੇ ਤੜਫ ਰਹੇ ਹਨ। ਬਜੇ ਨਿਨਦ ਸਿੰਧੁਰੇ, ਰਣ ਸਿੰਗੇ ਲਗਾਤਾਰ ਵੱਜ ਰਹੇ ਹਨ। ਉਠੰਤ ਭੈ ਕਰੀ ਸਰੰ, ਰਣ ਭੂਮੀ ਵਿੱਚ ਡਰਾਉਣੀ ਆਵਾਜ਼ ਹੋ ਰਹੀ ਹੈ। ਮਚੰਤ ਜੋਧਣੇ ਜੁਦੰ, ਸੂਰਮੇ ਯੁੱਧ ਨੂੰ ਮਚਾ ਰਹੇ ਹਨ। ਖਿਮੰਤ ਉਜਲਿਆ ਸੰ, ਉਜਲੀਆਂ ਤਲਵਾਰਾਂ ਚਮਕ ਰਹੀਆਂ ਹਨ। ਬਬਰਖ ਤੀਖਨੋ ਸਰੰ, ਤਿੱਖੇ ਤੀਰਾਂ ਦੀ ਵਰਖਾ ਹੋ ਰਹੀ ਹੈ। ਸੰਗੀਤ ਭੁਜੰਗ ਪ੍ਰਯਾਤ ਛੰਦ। ਜਾਗਰਦੰਗ ਜੁਧਿਓ ਭਾਗਰਦੰਗ ਪ੍ਰਾਤੰ, ਜਦੋਂ ਛੋਟਾ ਭਰਾ ਮੂਰਛਿਤ ਹੋ ਗਿਆ, ਰਾਗੜਦੰਗ ਰਾਮੰ ਤਾਗੜਦੰਗ ਤਾਤੰ, ਤਾਂ ਰਾਮਚੰਦਰ ਨੇ ਤੁਰੰਤ ਬਾਗੜਦੰਗ ਬਾਣੰ ਛਾਗੜਦੰਗ ਛੋਰੇ, ਇਸ ਤਰ੍ਹਾਂ ਤੀਰ ਛੱਡੇ। ਆਗੜਦੰਗ ਆਕਾਸ਼ ਤੇ ਜਾਨ ਉਰੇ, ਮਾਨੋ ਆਕਾਸ਼ ਤੋਂ ਗੜੇ ਪੈ ਰਹੇ ਹੋਣ। ਬਾਗੜਦੰਗ ਬਾਜੀ ਰਥੀ ਬਾਣ ਕਾਟੇ, ਰਾਮਚੰਦਰ ਦੇ ਬਾਣਾਂ ਨੇ ਘੋੜਿਆਂ ਵਾਲੇ ਅਤੇ ਰੱਥਾਂ ਵਾਲੇ ਸੂਰਮੇ ਕੱਟ ਸੁੱਟੇ ਹਨ। ਕਾਗੜਦੰਗ ਗਾਜੀ ਗੱਜੀ ਵੀਰ ਡਾਟੇ, ਅਤੇ ਗਾਜੀ ਅਤੇ ਹਾਥੀਆਂ ਵਾਲੇ ਯੋਧੇ ਵੀ ਡਰਾ ਦਿੱਤੇ ਹਨ। ਮਾਗੜਦੰਗ ਮਾਰੇ ਸਾਗੜਦੰਗ ਸੂਰੰ, ਜੋ ਸੂਰਮੇ ਮਾਰੇ ਗਏ ਹਨ। ਬਾਗੜਦੰਗ ਵਿਆਹੈ ਹਾਗੜਦੰਗ ਹੂਰੰ, ਉਹਨਾਂ ਨੂੰ ਹੂਰਾਂ ਵਿਆਹ ਰਹੀਆਂ ਹਨ। ਜਾਗੜਦੰਗ ਜੀਤਾ ਖਾਗੜਦੰਗ ਖੇਤੰ, ਰਾਮਚੰਦਰ ਨੇ ਰਣ ਭੂਮੀ ਨੂੰ ਜਿੱਤ ਲਿਆ ਹੈ। ਪਾਗੜਦੰਗ ਭਾਗੇ ਕਾਗੜਦੰਗ ਕੇਤੰ, ਅਨੇਕਾਂ ਵੈਰੀ ਭੱਜ ਗਏ ਹਨ। ਸਾਗੜਦੰਗ ਸੁਰਾਨ ਜੁਆਨ ਪੇਖਾ, ਫਿਰ ਸੂਰਵੀਰ ਛੋਟੇ ਭਰਾ ਨੂੰ ਆ ਕੇ ਵੇਖਿਆ। ਪਾਗੜਦੰਗ ਪ੍ਰਾਣਨ ਤੇ ਪ੍ਰਾਣ ਲੇਖਾ, ਜੋ ਪ੍ਰਾਣਾਂ ਤੋਂ ਵੀ ਪਿਆਰਾ ਜਾਣਿਆ ਜਾਂਦਾ ਸੀ। ਚਾਗੜਦੰਗ ਚਿਤੰ ਪਾਗੜਦੰਗ ਪ੍ਰਾਜੀ, ਯੁੱਧ ਵਿੱਚ ਰਾਮਚੰਦਰ ਦੀ ਹਾਰ ਦੀ ਗੱਲ ਸੋਚ ਕੇ ਸਾਗੜਦੰਗ ਸੈਨਾ ਲਾਗੜਦੰਗ ਲਾਜੀ, ਬੰਦਰਾਂ ਦੀ ਸੈਨਾ ਲੱਜਾਵਾਨ ਹੋਈ। ਸਾਗੜਦੰਗ ਸੁਗਰੀਵ ਤੇ ਆਦ ਲੈ ਕੇ, ਸੁਗਰੀਵ ਆਦ ਤੋਂ ਲੈ ਕੇ ਕਾਗੜਦੰਗ ਕੋਪੇ ਤਾਗੜਦੰਗ ਤੈ ਕੈ, ਸਾਰੇ ਸੈਨਿਕ ਕ੍ਰੋਧ ਨਾਲ ਤੱਤੇ ਹੋ ਗਏ। ਹਾਗੜਦੰਗ ਹਨੂ ਕਾਗੜਦੰਗ ਕੋਪਾ, ਤਦੋਂ ਹਨੂਮਾਨ ਨੇ ਕ੍ਰੋਧਿਤ ਹੋ ਕੇ ਬਾਗੜਦੰਗ ਬੀਰਾ ਨਮੋ ਭਾਵ ਰੋਪਾ, ਰਣ ਖੇਤਰ ਵਿੱਚ ਪੈਰ ਜਮਾਇਆ। ਸਾਗੜਦੰਗ ਸੂਰੰ ਹਾਗੜਦੰਗ ਹਾਰੇ, ਜਦੋਂ ਬੂਟੀ ਲਿਆਣੇ ਸਾਰੇ ਸੂਰਮੇ ਹਾਰ ਗਏ। ਤਾਗੜਦੰਗ ਤੈ ਕੈ ਹਨੂ ਤੋਂ ਪੁਕਾਰੇ, ਤਾਂ ਗੁੱਸਾ ਖਾ ਕੇ ਹਨੂਮਾਨ ਕਹਿਣ ਲੱਗਾ। ਸਾਗੜਦੰਗ ਸੁਣਿਓ ਰਾਗੜਦੰਗ ਰਾਮੰ, ਹੇ ਰਾਮ ਜੀ ਸੁਣੋ, ਜੇ ਤੁਸੀਂ ਆਪਣੇ ਦਾਗੜਦੰਗ ਦੀਜੇ ਪਾਗੜਦੰਗ ਪਾਨੰ ਹੱਥ ਨਾਲ ਪਾਗੜਦੰਗ ਪੀਠੰ ਠਾਗੜਦੰਗ ਠੋਕੋ, ਮੇਰੀ ਪਿੱਠ ਠੋਕ ਦਿਓ ਤਾਂ ਬੂਟੀ ਦੀ ਕੀ ਗੱਲ। ਹਰੋ ਆਜ ਪਾਨੰ ਸੁਰੰ ਮੋਹ ਲੋਕੋ, ਮੈਂ ਅੱਜ ਸਵਰਗ ਲੋਕ ਵਿੱਚੋਂ ਦੇਵਤਿਆਂ ਕੋਲੋਂ ਅੰਮ੍ਰਿਤ ਵੀ ਖੋਹ ਲਿਆਵਾਂ। ਆਗੜਦੰਗ ਐਸੇ ਕਹਿਓ ਓ ਉਡਾਨੋ, ਹਨੂਮਾਨ ਨੇ ਇਸ ਤਰ੍ਹਾਂ ਕਿਹਾ ਅਤੇ ਉੱਡ ਗਿਆ। ਗਾਗੜਦੰਗ ਗੈਨੰ ਮਿਲਿਓ ਮੱਧ ਮਾਨੋ। ਮਾਨੋ ਝਟ ਹੀ ਆਕਾਸ਼ ਵਿੱਚ ਹੀ ਮਿਲ ਗਿਆ ਹੋਵੇ। ਰਾਗੜਦੰਗ ਰਾਮੰ ਆਗੜਦੰਗ ਆਸੰ। ਨਿਰਾਸ਼ ਬੈਠੇ ਰਾਮ ਨੂੰ ਬਾਗੜਦੰਗ ਬੈਠੇ ਨਾਗੜਦੰਗ ਨਿਰਾਸੰ। ਲਕਸ਼ਮਣ ਦੇ ਜਿਉਣ ਦੀ ਆਸ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।